ਲਓ ਜੀ, ਦੇਖ ਸਕਦੇ ਹੋ ਤੁਸੀਂ ਆਹ ਸਿਨੇਮਨ ਦੀਆਂ ਇਹ ਉਹ ਨੇ ਆਪਣੀਆਂ ਲੱਕੜ ਉਹਦੀਆਂ ਛੱਟੀਆਂ ਹਨਾ, ਦਾਲਚੀਨੀ ਜਿਹਨੂੰ ਕਹਿੰਦੇ ਆਪਾਂ। ਤੇ ਉਹ ਦੇਖ ਸਕਦੇ ਹੋ ਤੁਸੀਂ ਕਿਵੇਂ, ਆਹ ਦੇਖੋ, ਆਹ ਜੀ ਸਿਨੇਮਨ।
ඔව්. එයාපෝට් එක විදිහම තමයි.
ਆਹ ਪਹਿਲਾਂ ਐਵੇਂ ਛਿੱਲਿਆ ਜਾਂਦਾ ਜੀ ਇਹ ਸਭ ਤੋਂ ਪਹਿਲਾਂ, ਦੇਖੋ।
මගේ බයිසිකල් එක තුල කැන්සල් ඔව්.
ਸੁਗਤ ਛਿੱਲਣ ਲੱਗਿਆ ਹੋਇਆ। ਇਹ ਸਾਨੂੰ ਸਵੇਰੇ ਨਾਲ ਅਸੀਂ ਜਦੋਂ ਜਾਵਾਂਗੇ, ਸਾਡੇ ਨਾਲ ਸਾਨੂੰ ਦੇਣਗੇ ਇਹ, ਤਾਂ ਤਿਆਰ ਕਰ ਰਹੇ ਆ ਇਹ।
ලෙලි බලනවා තුන්.
ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਸੁਗਤ ਦੇ ਦੋਸਤ ਦੇ ਘਰੇ ਰਹਿ ਰਹੇ ਸੀ 2 ਦਿਨ ਤੋਂ, ਤੇ ਦੋ ਰਾਤਾਂ ਆਪਾਂ ਇੱਥੇ ਰਹੇ ਹਾਂ ਜੀ। ਤੇ ਫਾਈਨਲੀ ਹੁਣ ਅਸੀਂ ਇੱਥੋਂ ਜਾਵਾਂਗੇ। ਤੇ ਘੁੰਮੇ ਫਿਰੇ ਅਸੀਂ, ਬਹੁਤ ਜਗ੍ਹਾ ਤੇ ਘੁੰਮੇ ਫਿਰੇ। ਤੇ ਆਹ ਦੀ ਫੈਮਿਲੀ ਹੈ ਸਾਰੀ, ਹੈ ਨਾ। ਤੇ ਉਹ ਆਪ ਕੋਲੰਬੋ ਗਿਆ ਹੋਇਆ, ਉਹਦੇ ਪੈਰ ਤੇ ਸੱਟ ਲੱਗੀ ਹੋਈ ਹੈ, ਠੀਕ ਹੈ ਜੀ, ਮੈਡੀਸਨ ਕਰਵਾਉਣ ਗਿਆ ਵਾ। ਤੇ ਇੱਥੋਂ ਵੀ ਸਾਡਾ ਹੁਣ ਵਿਛੜਨ ਦਾ ਟਾਈਮ ਆ ਗਿਆ, ਕਿਉਂਕਿ ਅੱਜ ਅਸੀਂ ਚਲੇ ਜਾਵਾਂਗੇ ਤੇ ਅੱਜ ਫਿਰ ਦੁਬਾਰਾ ਨਹੀਂ ਆਵਾਂਗੇ ਅਸੀਂ। ਬਾਏ ਸਾਰਿਆਂ ਨੂੰ ਜੀ, thank you so much.
ਪੂਰੀ ਸ਼ਿਮਲੇ ਵਾਲੀ ਫੀਲਿੰਗ ਆ ਰਹੀ ਹੈ ਜੀ, ਪਹਾੜਾਂ 'ਚ ਘੁੰਮਦੇ ਹੋਏ ਸ਼੍ਰੀਲੰਕਾ 'ਚ।
ਤੇ ਰਿਧੀਮਾ ਦੀਦੀ ਦੇ ਘਰੇ ਆਏ ਆ, ਮੇਰੀ ਛੋਟੀ ਭੈਣ ਆ, ਘਰੇ ਆਏ ਆ ਅੱਜ ਤੇ ਆਪਣਾ ਬ੍ਰੇਕਫਾਸਟ ਕਰਨ ਲੱਗੇ ਆ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਆਹ ਇਹਨਾਂ ਦਾ ਘਰ ਹੈ, ਇਹ 106 ਸਾਲ ਪੁਰਾਣਾ ਹੈ। ਆਹ ਜਿਹੜੇ ਤਿੰਨ ਪੱਥਰ ਰੱਖ ਕੇ, ਇੱਕ, ਦੋ, ਤਿੰਨ ਪੱਥਰ ਰੱਖ ਕੇ ਇਹ ਬਣਾਈ ਵੀ ਹੈ। ਇਹ 106 ਸਾਲ ਪੁਰਾਣੀ ਹੈ ਜੀ, ਉੱਦਾਂ ਦੀ ਹੈ, ਉੱਦਾਂ ਦੀ ਹੈ ਜੀ। ਦੇਖ ਲਓ, ਇਹ ਦੇਖ ਸਕਦੇ ਹੋ ਤੁਸੀਂ। ਤੇ ਸਾਰੇ ਜਿਹੜੇ ਭਾਂਡੇ ਨੇ, ਇਹ ਸਾਰੇ ਮਿੱਟੀ ਦੇ, ਮਿੱਟੀ ਤੋਂ ਬਣਾਇਆ, ਮਤਲਬ ਮਿੱਟੀ ਦੇ ਭਾਂਡੇ ਨੇ ਸਾਰੇ ਜੀ। ਆਹ ਦੇਖੋ। ਇਹ ਚੀਜ਼ਾਂ ਸਾਨੂੰ ਮਤਲਬ ਪੁਰਾਣੇ ਪਿੰਡਾਂ ਦੇ ਵਿੱਚ ਜਾਂ ਬਹੁਤ ਪੁਰਾਣੀਆਂ ਜਗ੍ਹਾ ਨੇ ਜਿਹੜੀਆਂ, ਉੱਥੇ ਹੀ ਦੇਖਣ ਨੂੰ ਮਿਲਦੀਆਂ ਨੇ ਜੀ ਇਹ। ਤੇ ਅਸੀਂ ਮਤਲਬ ਸਾਨੂੰ ਹੋਟਲਾਂ ਹੋਟਲਾਂ ਦਾ ਅਸੀਂ ਰੋਟੀ ਖਾਂਦੇ ਹੀ ਨਹੀਂ ਹੈਗੇ, ਤੇ ਜਿੱਥੇ ਜਾਂਦੇ ਹਾਂ ਉੱਥੇ ਹੀ ਉਹਨਾਂ ਦੀ ਰੋਟੀ ਵਗੈਰਾ ਖਾ ਲੈਂਦੇ ਹਾਂ ਸਾਰਾ। ਉਹਨੂੰ ਘੁਮਾਈ ਜਾਂਦਾ। ਤੇ ਸੁਗਤ ਸਾਡੇ ਨਾਲ 4 ਦਿਨ ਹੋ ਗਏ, 3-4 ਦਿਨ ਹੋ ਗਏ ਸਾਡੇ ਨਾਲ ਹੀ ਹੈ ਤੇ ਘੁੰਮੀ ਜਾ ਰਹੇ ਹਾਂ ਅਸੀਂ। ਵਧੀਆ ਇੰਜੋਇਮੈਂਟ ਕਰ ਰਹੇ ਹਾਂ ਜੀ। ਲੱਗਦਾ ਹੀ ਨਹੀਂ ਹੈਗਾ ਕਿ ਵੀ ਕਿਤੇ ਹੋਰ ਕੰਟਰੀ 'ਚ ਆਏ ਹੋਏ ਹਾਂ। ਬਹੁਤ ਜਿਹੜਾ ਤੁਸੀਂ ਦਹੀਂ ਦੇਖ ਰਹੇ ਆ ਜੀ, ਇਹ ਮਿੱਟੀ ਦੇ ਭਾਂਡੇ ਦੇ ਵਿੱਚ ਜਮਾਇਆ ਹੋਇਆ ਜੀ। ਜਿੱਥੇ ਟਾਈਮ ਜਿਹਾ ਲੱਗਦਾ, ਸਮਾਂ ਜਿਹਾ ਲੱਗਦਾ, ਉੱਥੇ ਆਪਾਂ ਕੱਪੜੇ ਧੋ ਲੈਂਦੇ ਹਾਂ। ਤੇ ਲਓ ਜੀ, ਬਲਜਿੰਦਰ ਕੌਰ ਜੀ ਧੋਈ ਜਾਣਗੇ ਤੇ ਮੈਂ ਫਟਾਫਟ ਹੁਣ ਨਿਚੋੜ ਨਿਚੋੜ ਕੇ ਪਾਈ ਜਾਊਂਗਾ। ਐਦਾਂ ਹੀ ਆਪਣਾ ਰਲ ਮਿਲ ਕੇ ਜ਼ਿੰਦਗੀ ਨਿਕਲ ਹੀ ਜਾਣੀ ਹੈ ਤੇ ਐਵੇਂ ਹੀ ਰਲ ਮਿਲ ਕੇ ਹੀ ਰਹਿਣਾ ਚਾਹੀਦਾ ਸਭ ਨੂੰ ਪਿਆਰ ਨਾਲ। ਲੜਾਈ ਝਗੜੇ ਕਰਨੇ ਬੰਦ ਕਰੋ, ਰਲ ਕੇ ਪਿਆਰ ਨਾਲ ਰਹਿਣਾ ਸ਼ੁਰੂ ਕਰੋ।
ਪਾਣੀ ਆਪਾਂ ਨੂੰ ਖੁੱਲ੍ਹਾ ਮਿਲ ਗਿਆ ਜੀ ਉਰੇ। ਲਓ ਜੀ, ਮਸ਼ੀਨ ਵਾਲੇ ਕੰਮ ਕਰਤਾ ਆਪਾਂ ਨੇ। ਜੇ ਆਪਾਂ ਐਵੇਂ ਇਹਨੂੰ ਉਹ ਕਰਕੇ ਪਾਉਂਦੇ ਹਾਂ ਨਾ, ਤਾਂ ਫਿਰ ਵਲ ਨਹੀਂ ਪੈਂਦੇ। ਫਿਰ ਪੁਰਾਣੇ ਬਜ਼ੁਰਗ ਆਪਣੇ ਐਂ ਪਾ ਦਿੰਦੇ ਸੀਗੇ ਤੇ ਵਲ ਨਹੀਂ ਪੈਂਦੇ ਸੀਗੇ। ਲਓ ਜੀ, ਪੰਜਾਬ। ਲਓ ਜੀ, ਧੋਤੇ ਕੱਪੜੇ ਸਾਰੇ, ਥੋੜ੍ਹੀ ਦੇਰ ਵਿੱਚ ਸਾਰੇ ਕੱਪੜੇ ਧੋਤੇ। 10-15 ਮਿੰਟ ਲੱਗੇ, ਜ਼ਿਆਦਾ ਨਹੀਂ ਲੱਗੇ ਹੈਗੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਲਜਿੰਦਰ ਕੌਰ ਨੇ ਤਾਂ ਬਿੱਲੀ ਦਾ ਬੱਚਾ ਲੈ ਲਿਆ ਜੀ। Hello.
Eat every day, bathing. You say means Welcome.
welcome.
ਲਓ ਜੀ, ਦੇਖ ਸਕਦੇ ਆ WC, welcome cake. ਇਹ ਹੈਗਾ ਜੀ ਇਹ ਸੁਗਤ ਤੇ ਰਿਧਿਮਾ ਤੇ ਉਹਦੀ ਡਾਟਰ ਭੱਜ ਗਈ।
Shy.
Yes. ਤੇ ਆਹ ਸਾਡਾ welcome ਹੋ ਰਿਹਾ ਜੀ ਇਹ, ਠੀਕ ਹੈ ਜੀ। ਤੇ ਕੇਕ ਕੱਟਿਆ ਜਾ ਰਿਹਾ, ਠੀਕ ਹੈ ਜੀ। ਕੇਕ ਕੱਟਾਂਗੇ ਹੁਣ ਅਸੀਂ, ਤੁਸੀਂ ਦੇਖ ਸਕਦੇ ਹੋ, ਅਸੀਂ ਕੇਕ ਕੱਟਾਂਗੇ।
ਬਣਾਈ ਹੈ ਰਿਧਿਮਾ ਜੀ ਦੀ ਬੇਟੀ ਨੇ।
ਦੁੱਧ ਵਗੈਰਾ ਮਿਕਸ ਕਰਕੇ ਇਦਾਂ, ਮਤਲਬ ਘਰ ਦੀ ਬਣਾਈ ਹੋਈ ਆ ਸਾਰੀ ਇਹ। ਲਓ ਜੀ ਮਿੱਤਰੋ, ਆਪਾਂ ਜਾ ਰਹੇ ਹਾਂ ਇੱਕ ਵਧੀਆ ਜਿਹੀ ਲੋਕੇਸ਼ਨ ਦੇ ਉੱਪਰ ਕੇਕ ਕੱਟਣ ਲਈ। ਉੱਪਰ।
ආ, සෙල්ලම් වැටෙන්නද දැන්?
ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ। ਆਹ ਘਰ ਨਾਲ ਹੀ ਆ, ਉਹ ਦਿਖਦਾ ਤੁਹਾਨੂੰ ਘਰ। ਲਓ ਜੀ, ਕੇਕ ਕੱਟਣ ਲਈ ਆਪਾਂ ਇੱਕ ਵਧੀਆ ਲੋਕੇਸ਼ਨ ਲੱਭਦੇ ਫਿਰ ਰਹੇ ਹਾਂ ਜੀ। ਤੇ ਰਿਧਿਮਾ ਜੀ ਤਾਂ ਆਲਰੇਡੀ ਪਹੁੰਚ ਗਈ ਉੱਥੇ ਲੋਕੇਸ਼ਨ ਤੇ। ਓ, ਚਿਲਡ ਵਾਟਰ ਆ, ਪਾਣੀ ਹੈ ਬਿਲਕੁਲ, ਇਹ 'ਚ ਨਹਾ ਸਕਦੇ ਹੋ ਤੁਸੀਂ ਕੁਝ ਵੀ।
ਲਓ ਜੀ, ਆਹ ਜਗ੍ਹਾ ਆਪਾਂ ਡਿਸਾਈਡ ਕਰੀ ਹੈ, ਇੱਥੇ ਕੇਕ ਕੱਟਾਂਗੇ ਆਪਾਂ। ਵਧੀਆ ਚੌੜਾ ਜਿਹਾ ਪੱਥਰ ਪਿਆ ਇਹ, ਠੀਕ ਹੈ ਨੀ ਜੀ? ਦੇਖ ਸਕਦੇ ਹੋ ਤੁਸੀਂ। ਤੇ ਇੱਕ ਪਾਸੇ ਝਰਨਾ ਉੱਧਰ ਚੱਲ ਰਿਹਾ ਤੇ ਇੱਕ ਪਾਸੇ ਝਰਨਾ ਇੱਧਰ ਚੱਲੀ ਜਾ ਰਿਹਾ। ਜੀ ਮੈਂ ਕੰਮ। ਲਓ ਜੀ ਮਿੱਤਰੋ, ਸਾਡਾ welcome ਕਰਿਆ ਜਾ ਰਿਹਾ ਸ਼੍ਰੀਲੰਕਾ ਦੇ ਵਿੱਚ ਕਿੰਨੇ ਸੋਹਣੇ ਜਗ੍ਹਾ ਦੇ ਵਿੱਚ। ਚਲੋ ਜੀ। Sugat come, yes, yes, yes. Sugat come, yes. Thank you. Welcome Sri Lanka. Yes. ਲਓ ਜੀ, ਆਪਾਂ ਮਾੜਾ ਜਿਹਾ ਮੂੰਹ ਮਿੱਠਾ ਕਰਾ ਦਿੰਦੇ ਹਾਂ। ਸਭ ਤੋਂ ਪਹਿਲਾਂ ਕੁੜੀ ਦਾ। ਅਈਓ, ਅਈਓ। ਲਓ ਜੀ, ਬਿਲਕੁਲ ਲਓ ਜੀ। ਆ ਮੈਂ ਉਂਗਲੀ ਚੇਂਜ ਕਰੂੰਗਾ ਹੁਣ। ਆ ਉਂਗਲੀ ਚੇਂਜ ਕਰਤੀ ਮੈਂਨੇ, ਤੇ ਰਿਧਮਾ ਜੀ ਨੂੰ ਖਿਲਾਊਂਗਾ। ਤੇ ਹੁਣ ਮੈਂ ਉਂਗਲੀ ਇੱਕ ਹੋਰ ਚੇਂਜ, ਆ ਆਪਣੀ। ਯੈਸ। ਆ ਉਂਗਲੀ ਚੇਂਜ ਕਰੂੰਗਾ ਮੈਂ, ਸ਼ੂਗਰ ਨੂੰ ਖਿਲਾਊਂਗਾ। ਯੈਸ। ਲਓ ਜੀ ਮਿੱਤਰੋ, ਹੁਣ ਆਪਾਂ, thank you. ਲਓ ਵੀ, ਜੈਲੀ ਵੀ ਕੱਟਣ ਲੱਗੇ ਆਪਾਂ। ਹਾਂ, ਉਹ ਪਤਾ ਹੀ ਨਹੀਂ ਲੱਗਿਆ ਕੱਟੀ ਗਈ। ਚਮਚੇ ਨਾਲ ਪਾ ਦਿੰਦਾ। Super. You like homemade.
ਲਓ ਜੀ, ਇੱਕ ਸੋਹਣੀ ਜਿਹੀ ਜਗ੍ਹਾ ਦੇ ਵਿੱਚ ਕੇਕ ਕੱਟਿਆ ਗਿਆ ਜੀ, ਸੋਹਣੇ ਜਿਹੇ ਚੰਗੇ ਜਿਹੇ ਬੰਦਿਆਂ ਦੇ ਨਾਲ। ਲਓ ਜੀ ਮਿੱਤਰੋ, ਐਦਾਂ ਹੀ ਘੁੰਮੀ ਜਾ ਰਹੇ ਆ। ਕਦੇ ਰਿਧੀਮਾ ਦੇ ਘਰ ਆ ਜਾਂਦੇ ਆ, ਕਦੇ ਇਹਦੇ ਦੋਸਤ ਦੇ, ਜਿਹੜਾ ਮੁੰਡਾ ਸੀਗਾ, ਨਾਂ ਭੁੱਲ ਗਿਆ ਮੈਂ, ਉਹਦੇ ਘਰੇ ਚਲੇ ਜਾਂਦੇ ਆ, ਕਦੇ ਕਿਸੇ ਦੇ ਚਲੇ ਜਾਂਦੇ ਆ। ਸਾਨੂੰ ਐਵੇਂ ਹੀ ਮਤਲਬ ਘੁੰਮਣ ਨੂੰ ਮਿਲੀ ਜਾ ਰਿਹਾ ਵਧੀਆ ਵਧੀਆ ਤੇ ਖਾਣ ਨੂੰ ਮਿਲੀ ਜਾ ਰਿਹਾ। ਤੇ ਫਾਈਨਲੀ ਅੱਜ ਸਵੇਰੇ ਅਸੀਂ ਆ ਗਏ ਸੀ ਰਿਧੀਮਾ ਜੀ ਕੋਲ ਤੇ ਹੁਣ ਅਸੀਂ ਇੱਥੋਂ ਇਜਾਜ਼ਤ ਲੈ ਕੇ ਜਾ ਰਹੇ ਹਾਂ। ਤੇ ਬਾਏ ਰਿਧੀਮਾ ਜੀ, ਫਿਰ ਮਿਲਾਂਗੇ ਐਸੇ ਹੀ ਚਲਤੇ ਚਲਤੇ। ਲਓ ਜੀ ਮਿੱਤਰੋ, ਆਪਾਂ ਖੜੇ ਆਂ ਸ਼੍ਰੀਲੰਕਾ ਦੀ ਇੱਕ ਸੋਹਣੀ ਬੱਸ ਦੇ ਵਿੱਚ। ਪੂਰਾ ਜਿਵੇਂ ਘਰ ਸਜਾਇਆ ਹੁੰਦਾ ਜੀ, ਐਨ ਉਵੇਂ ਸਜਾਈ ਪਈ ਹੈ।